ਮਨੁ ਸਾਚਾ ਮੁਖ ਸਾਚਾ ਸੋਇ, ਅਵਰ ਨ ਪੇਖੈ ਏਕਸ ਬਿਨ ਕੋਇ। ਨਾਨਕ ਏਹ ਲਛਣ ਬ੍ਰਹਮ ਗਿਆਨੀ ਹੋਇ। ਮਨੁ ਸਾਚਾ ਮੁਖ ਸਾਚਾ ਸੋਇ, ਅਵਰ ਨ ਪੇਖੈ ਏਕਸ ਬਿਨ ਕੋਇ। ਨਾਨਕ ਏਹ ਲਛਣ ਬ੍ਰਹਮ ਗਿਆਨੀ ਹੋਇ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕਉ ਲਾਗੇ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋਊ ਖੋਦੈ ਕੋਊ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹੈ ਗੁਨਾਉ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਬ੍ਰਹਮ ਗਿਆਨੀ ਕਾ ਇਹੈ ਗੁਨਾਉ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕਉ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕਉ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋਊ ਖੋਦੈ ਕੋਊ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹੈ ਗੁਨਾਉ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਬ੍ਰਹਮ ਗਿਆਨੀ ਕਾ ਇਹੈ ਗੁਨਾਉ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦੀ ਆਤਮਾ ਬ੍ਰਹਮ ਨਾਲ, ਪਰਮ ਪਾਰ ਬ੍ਰਹਮ ਪਰਮੇਸ਼ਰ ਨਾਲ ਮਿਲ ਜਾਂਦੀ ਹੈ ਨਾ, ਤੇ ਉਹ ਫਿਰ ਕਦੇ ਵੀ ਪੱਖਪਾਤ, ਜਿਹਨੂੰ ਆਪਾਂ ਕਹਿੰਦੇ ਨਾ ਪੱਖਪਾਤ, ਉਹ ਕਦੇ ਨਹੀਂ ਕਰਦਾ। ਮਨ ਸਾਚਾ, ਉਹਦੇ ਜੋ ਮਨ 'ਚ ਹੁੰਦਾ ਉਹੀ ਉਹਦੇ ਮੁਖ ਵਿੱਚ ਵੀ ਹੁੰਦਾ ਹੈ। ਅਵਰ ਨਾ ਜਾਣੇ ਏਕਸ ਬਿਨ ਕੋਇ, ਸਾਰੀ ਸ੍ਰਿਸ਼ਟੀ ਵਿੱਚ ਇੱਕੋ ਹੀ ਪ੍ਰਭੂ ਦਿਖਦਾ ਹੈ, ਦ્વੈਤ ਵਾਲੀ ਕੋਈ ਜਗ੍ਹਾ ਨਹੀਂ ਹੁੰਦੀ। ਤੇ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਉਹਦਾ ਇਹੀ ਹੈ ਮੇਨ ਜਿਹੜਾ ਉਹਦਾ ਨਾ ਪਹਿਚਾਣ ਕਿ ਉਹ ਹਰ ਇੱਕ ਵਿੱਚ ਪ੍ਰਭੂ ਦੇਖਦਾ, ਕਿਉਂਕਿ ਇੱਕ ਓੰਕਾਰ ਪ੍ਰਭੂ ਦੇਖ ਲਿਆ ਤੇ ਕਾਇਨਾਤ ਵਿੱਚ ਕੋਈ ਵੀ ਚੀਜ਼ ਇੱਕ ਓੰਕਾਰ ਪ੍ਰਭੂ ਤੋਂ ਬਾਹਰ ਕਦੇ ਨਹੀਂ ਹੁੰਦੀ। ਫਿਰ ਬਾਬਾ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ। ਤੇ ਮਾਇਆ ਤੋਂ ਪੂਰੀ ਤਰ੍ਹਾਂ ਮੁਕਤ ਹੁੰਦਾ, ਨਿਰਲੇਪ, ਕਿਉਂ ਪਾਰਬ੍ਰਹਮ ਵਾਲੇ ਗੁਣ ਹੋ ਜਾਂਦੇ ਨੇ ਸਾਰੇ ਫਿਰ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਉਹਦੇ ਵਿੱਚ ਕੋਈ ਪੱਖਪਾਤ ਵਾਲੀ ਗੱਲ ਨਹੀਂ। ਜਿਸ ਤਰ੍ਹਾਂ ਸੂਰਜ ਹੈ, ਉਹਨੇ ਮਹਿਲ ਤੇ ਵੀ ਧੁੱਪ ਦੇਣੀ ਹੈ, ਗਰੀਬ ਦੀ ਝੌਂਪੜੀ ਤੇ ਵੀ ਦੇਣੀ ਹੈ। ਜੈਸੇ ਸੂਰ ਸਰਬ ਕੋ ਸੋਖ। ਬ੍ਰਹਮ ਗਿਆਨੀ ਕੇ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੇ ਤੁਲ ਪਵਾਨ। ਪਵਨ ਚੱਲਦੀ ਹੈ, ਉਹ ਨਹੀਂ ਕਦੇ ਦੇਖਦੀ ਕਿ ਰਾਜਾ ਨੂੰ ਲੱਗ ਰਹੀ ਹੈ ਕਿ ਕਿਸੇ ਗਰੀਬ ਨੂੰ ਲੱਗ ਰਹੀ ਹੈ। ਰੰਕ ਨੂੰ ਵੀ, ਗਰੀਬ ਨੂੰ, ਭਿਖਾਰੀ ਨੂੰ ਵੀ ਉਸੇ ਤਰ੍ਹਾਂ ਉਹਦੇ ਉਹਦੇ ਨਾਲ ਵੀ, ਸੀਨੇ ਨਾਲ, ਉਹਦੇ ਵੀ ਛਾਤੀ ਦੇ ਨਾਲ, ਉਹਦੇ ਵੀ ਮੂੰਹ ਦੇ ਨਾਲ ਲੱਗ ਕੇ ਉਵੇਂ ਹੀ ਜਾਣਾ। ਉਹਨੇ ਨਹੀਂ ਐਂ ਭੇਦਭਾਵ ਕਰਨਾ ਕਿ ਇਹ ਤਾਂ ਭਿਖਾਰੀ ਹੈ, ਮੈਂ ਇਹਨੂੰ ਕਿਉਂ ਲੱਗਾ। ਬ੍ਰਹਮ ਗਿਆਨੀ ਕੇ ਧੀਰਜ ਏਕ, ਜਿਉ ਬਸੁਧਾ ਕੋ ਖੋਦੇ ਕੋ ਚੰਦਨ ਲੇਪ। ਹੁਣ ਬਸੁਧਾ ਉਹਦਾ ਕਿੰਨਾ ਧੀਰਜ ਆ, ਹੁਣ ਛੇਤੀ ਕਿਤੇ ਪ੍ਰਭਾਵਿਤ ਥੋੜ੍ਹਾ ਹੁੰਦੀ। ਆਪਾਂ ਕਿਸਾਨ ਉਹਨੂੰ ਗੁੱਡਦਾ, ਫਸਲ ਪੈਦਾ ਕਰਦਾ, ਪੂਜਾ ਕਰਨ ਵਾਲਾ ਉਹ ਤੇ ਲੇਪ ਵੀ ਚੰਦਨ ਦਾ ਲਾ ਦਿੰਦਾ, ਲੇਕਿਨ ਉਹ ਨਾ ਜ਼ਿਆਦਾ ਖੁਸ਼ ਨਾ ਜ਼ਿਆਦਾ ਨਾਰਾਜ਼। ਤੇ ਇਸ ਤਰ੍ਹਾਂ ਆਪਾਂ ਕਹਿੰਦੇ ਨਾ ਬ੍ਰਹਮ ਗਿਆਨੀ ਦੀ ਅਵਸਥਾ ਬੜੀ ਸਹਿਜ ਹੁੰਦੀ ਹੈ। ਇੱਕਦਮ ਕ੍ਰੋਧ ਆ ਜਾਣਾ ਜਾਂ ਇੱਕਦਮ ਖੁਸ਼ ਹੋ ਜਾਣਾ, ਇਸ ਤਰ੍ਹਾਂ ਨਹੀਂ ਹੁੰਦਾ ਕਦੇ ਵੀ। ਬ੍ਰਹਮ ਗਿਆਨੀ ਕਾ ਇਹ ਗੁਨਾਉ, ਨਾਨਕ ਜਿਉ ਪਾਵਕ ਕਾ ਸਹਿ ਸੁਭਾਉ। ਉਹਦਾ ਇਹੋ ਜਿਹਾ ਗੁਣ ਹੁੰਦਾ ਕਿ ਜਿਸ ਤਰ੍ਹਾਂ ਪਾਵਕ ਹੈ ਤੇ ਉਹਨੇ ਜੇ ਆਪਾਂ ਕਿਤੇ ਸਰਦੀਆਂ ਦੇ ਵਿੱਚ ਕਰੀਏ, ਜਲਾਈਏ, ਤੇ ਉਹਨੇ ਕੀ ਹੈ, ਸੇਕ ਚੰਗੇ ਨੂੰ, ਮਾੜੇ ਨੂੰ, ਅਮੀਰ ਨੂੰ, ਗਰੀਬ ਨੂੰ, ਵੱਡੇ ਨੂੰ, ਛੋਟੇ ਨੂੰ, ਸਭ ਨੂੰ ਬਰਾਬਰ ਹੀ ਸੇਕ ਦੇਣਾ, ਉਹਨੇ ਕੋਈ ਭੇਦਭਾਵ ਨਹੀਂ ਕਰਨਾ। ਇਸ ਤਰ੍ਹਾਂ ਬ੍ਰਹਮ ਗਿਆਨੀ ਦੇ ਵਿੱਚ ਨਜ਼ਰ ਦੇ ਵਿੱਚ ਕਦੇ ਵੀ ਭੇਦਭਾਵ ਨਹੀਂ ਹੁੰਦਾ। ਸਾਰੀ ਸ੍ਰਿਸ਼ਟੀ ਵਿੱਚ ਇੱਕ ਓੰਕਾਰ ਪ੍ਰਭੂ ਨੂੰ ਦੇਖਦਾ ਹੈ। ਇਸ ਤਰ੍ਹਾਂ ਦੇ ਹੁੰਦੇ ਨੇ ਬ੍ਰਹਮ ਗਿਆਨੀ, ਜਿਨ੍ਹਾਂ ਦੀ ਲਿਵ ਇੱਕ ਨਾਲ ਜੁੜੀ ਹੁੰਦੀ ਹੈ, ਜਿਨ੍ਹਾਂ ਨੇ ਦ્વੈਤ ਸਾਰੀ ਛੱਡੀ ਹੁੰਦੀ ਹੈ, ਜਿਨ੍ਹਾਂ ਦੀ ਆਤਮਾ ਪਰਮਾਤਮਾ ਨਾਲ ਇੱਕ ਸੁਰ ਵਿੱਚ ਹੁੰਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।